ਪਹਿਲਾਂ ਜਿੱਥੇ ਆਪਾਂ ਨੂੰ ਸੁਣਨ ਨੂੰ ਮਿਲ ਰਿਹਾ ਸੀ ਕਿ ਸਰਦਾਰ Balkaur ਸਿੰਘ ਹੋਰਾਂ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਗਿਆ ਹੈ, ਪਰ ਹੁਣ ਇਸ ਸਰਬਸੰਮਤੀ ਦੇ ਉੱਤੇ ਮੂਸੇ ਪਿੰਡ ਦੇ ਕਈ ਪਰਿਵਾਰਾਂ ਨੇ ਨਾਰਾਜ਼ਗੀ ਜਤਾਈ ਹੈ। ਸਰਪੰਚ ਦੀ ਚੋਣ ਲੜਨ ਦੇ ਲਈ ਹੁਣ ਉਹਨਾਂ ਲੋਕਾਂ ਦੇ ਵੱਲੋਂ ਆਪਣਾ ਬੰਦਾ ਉਠਾਇਆ ਜਾ ਰਿਹਾ ਤੇ ਮੂਸੇ ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਰਦਾਰ Balkaur ਸਿੰਘ ਹੋਰਾਂ ਦੀ ਇਸ ਵੱਡੀ ਗਲਤੀ ਦੇ ਕਰਕੇ ਹੀ ਉਹ ਸਰਬਸੰਮਤੀ ਦੇ ਨਾਲ ਮੂਸੇਵਾਲਾ ਦੇ ਪਿਤਾ ਸਰਦਾਰ Balkaur ਸਿੰਘ ਨੂੰ ਸਰਪੰਚੀ ਦੇਣਾ ਨਹੀਂ ਚਾਹੁੰਦੇ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਮੂਸੇ ਪਿੰਡ ਨੂੰ ਸਿੱਧੂ ਮੂਸੇਵਾਲਾ ਦੇ ਕਰਕੇ ਹੀ ਵਰਲਡ ਵਾਈਡ ਲੈਵਲ ਤੇ ਪਹਿਚਾਣ ਮਿਲੀ ਹੈ। ਤੇ ਸਿੱਧੂ ਫੈਨਸ ਵੀ ਸੋਸ਼ਲ ਮੀਡੀਆ ਤੇ ਕਮੈਂਟਸ ਕਰ ਰਹੇ ਨੇ ਕਿ ਸਰਪੰਚੀ ਦਾ ਅਸਲੀ ਹੱਕਦਾਰ ਸਿੱਧੂ ਪਰਿਵਾਰ ਹੀ ਹੈ ਤੇ ਤੇ ਜਿਨ੍ਹਾਂ ਦੀ ਬਦੌਲਤ ਮੂਸੇ ਪਿੰਡ ਨੂੰ ਇੰਨੀ ਜ਼ਿਆਦਾ ਫੇਮ ਮਿਲੀ ਹੈ। ਤੇ ਹੁਣ ਜੇਕਰ ਵਿਰੋਧੀ ਧਿਰ ਦੀ ਗੱਲ ਕਰੀ ਜਾਵੇ ਤਾਂ ਸਰਦਾਰ Balkaur ਸਿੰਘ ਨੂੰ Balkaur ਸਿੰਘ ਨੂੰ ਇਸ ਲਈ ਸਰਬਸੰਮਤੀ ਦੇ ਨਾਲ ਸਰਪੰਚੀ ਨਹੀਂ ਦਿੱਤੀ ਜਾ ਰਹੀ ਕਿਉਂਕਿ ਸਰਦਾਰ Balkaur ਸਿੰਘ ਕਾਂਗਰਸ ਪਾਰਟੀ ਨੂੰ ਸਪੋਰਟ ਕਰਦੇ ਨੇ ਤੇ ਕੁਝ ਕਾਂਗਰਸ ਵਿਰੋਧੀ ਅਤੇ ਆਪ ਸਰਕਾਰ ਦੇ ਸਪੋਰਟਰਾਂ ਵੱਲੋਂ ਮੂਸੇ ਪਿੰਡ ਦੇ ਵਿੱਚ ਸਰਬਸੰਮਤੀ ਨਹੀਂ ਬਣਾਈ ਜਾ ਰਹੀ। ਬਾਕੀ ਦੋਸਤੋ, ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਕਿ ਸਰਦਾਰ Balkaur ਸਿੰਘ ਨੂੰ ਸਰਪੰਚੀ ਚੋਣ ਲੜਨੇ ਚਾਹੀਦੇ ਨੇ ਜਾਂ ਨਹੀਂ।